ਸੁਖਬੀਰ ਸਿੰਘ ਬਾਦਲ ਪਿੰਡ ਲੋਟ ਵਿਖੇ ਅਫਸੋਸ ਕਰਨ ਲਈ ਜ਼ਰੂਰ ਪਹੁੰਚੇ ਸਨ, ਕਈ ਸਵਾਲ ਪੁੱਛਣੇ ਚਾਹੇ ਪਰ ਉਹ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ। ਪਰ ਅਫਸੋਸ ਤੇ ਕਹਿੰਦੇ ਆਇਆ, ਪਰ ਅੱਜ ਕੋਈ ਗੱਲਬਾਤ ਨਹੀਂ ਕਰ ਰਹੇ। ਇੱਕ ਦੋ ਗੱਲਾਂ ਜ਼ਰੂਰ ਨੇ ਜਿਹੜੇ ਜਾਂਦੇ ਹੋਏ ਜ਼ਰੂਰ ਆਖ ਕੇ ਗਏ ਨੇ। ਮਜੀਠੀਆ ਬਾਰੇ ਵੀ ਗੱਲਬਾਤ ਆ ਜਿਹੜੀ ਕਰਨੀ ਚਾਹੀ, ਪਰ ਉਹ ਵੀ ਜਵਾਬ ਨਹੀਂ ਦੇ ਸਕੇ। ਜੀ ਮੀਡੀਆ ਲਈ ਭਾਰਸੋਂ ਤੋਂ ਹਰਮੀਤ ਸਿੰਘ ਮਾਨ। ਇੱਕ ਮਿੰਟ ਵਿੱਚ ਭਾਜੀ ਦੇਖਿਓ, ਇੱਧਰ ਇੱਧਰ ਇੱਧਰ।
ਅਸੀਂ ਲੈ ਕੇ ਆਏ
ਬਾਦਲ ਸਾਹਿਬ, ਇੱਕ
ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਬਾਦਲ ਸਾਹਿਬ, ਇੱਕ ਮਿੰਟ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ, ਤੇ ਪ੍ਰਮਾਤਮਾ ਦੇਖ ਰਿਹਾ ਹੈ, ਤੇ ਤੁਸੀਂ ਦੇਖ ਲਓ ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ ਸਾਰਿਆਂ ਨੂੰ।
ਕੋਈ ਨਾ ਕੋਈ ਨਾ ਵੀਰੇ, ਬਹੁਤ ਬੇਅਦਬੀ ਹੋਈਆਂ ਸਰ।